ਉਹ ਨਾ ਹੋਵੇ ਭੈਣ ਚੋਦ।
ਜ਼ਿਆਦਾ
ਹੈ ਓਏ, ਬਾਹਲੀ ਗੁਲਗੰਦ ਬਣਾ ਖਾਈ।
ਜ਼ਿਆਦਾ ਲੋਡ ਬਣਨਾ।
ਆਹੋ।
ਉਹ ਬਾਈ ਜੀ, ਮੈਂ ਤਾਂ ਤੁਹਾਨੂੰ ਕੀ ਦੱਸਾਂ, ਮੈਨੂੰ 3 ਦਿਨ ਟੱਟੀ ਨਹੀਂ ਆਈ ਹੈਗੀ।
ਕਾਹਤੋਂ ਨਹੀਂ ਆਈ?
ਮੇਰੇ ਤਾਂ ਗੈਸ ਬਣੇ ਪਿਆ ਸਾਲਾ, ਮੇਰੇ ਤਾਂ ਪੱਦ ਵੀ ਨਹੀਂ ਆਉਂਦਾ ਹੈਗਾ। ਹੁਣ ਪੱਦ ਲੈਟਰਨ ਵੀ ਆ ਜੇ।
ਤੁਹਾਡੀ ਭੈਣ ਦੀ। ਇੰਨਾ ਹੀ ਕੰਮ ਟਾਈਟ ਹੋਇਆ ਪਿਆ।
ਦੋ ਦੋ ਲੈਗ ਪੀਸ ਖਾ ਲਾ ਇਹਦੇ। ਉਹ ਇੱਕਦਮ ਹੀ ਟੱਟੀ ਆ ਜਾਣੀ ਆ।
ਕਿਸੇ ਬੰਦੇ ਨੇ ਮੈਨੂੰ ਨੁਸਖਾ ਦੱਸਿਆ ਸੀ ਅੱਜ ਵੀ ਗੁਲਕੰਦ ਤੇ ਦੁੱਧ ਨਾਲ ਵੀ ਜੋ ਲੈਟਰਨ ਹੈ ਉਹ ਆ ਜਾਤੀ ਹੈ।
ਹਾਂ
ਪੰਜਾਬੀ ਬੋਲ, ਕੀ ਕਹਿੰਦੇ, ਪੰਜਾਬੀ ਬੋਲਦੀ ਆ ਨਾ ਗੁੱਜਰਾਂ ਦੀ ਗੁੱਜਰ। ਤੇਰਾ ਤੂੰ ਗੁੱਜਰ ਨਹੀਂ ਆ, ਪੰਜਾਬੀ ਚ ਗੱਲ ਕਰ, ਇਹ ਇੰਗਲਿਸ਼ ਖਾਨਾ ਨਹੀਂ ਆ।
ਭੈਣ ਦੀ ਆ, ਇਹ ਕੰਮ ਕੇਸ ਮੈਂ ਪਹਿਲੀ ਵਾਰੀ ਦੇਖਿਆ ਇਦਾਂ ਦਾ ਭਰਾਵਾ।
ਢਿੱਡ ਚ ਓਵਰਲੋਡ ਜ਼ਿਆਦਾ ਹੋ ਗਿਆ।
ਹਾਂ, ਨਹੀਂ ਯਾਰ, 3 ਦਿਨ ਥੋੜੇ ਹੁੰਦੇ ਆ ਭੈਣ ਚ।
ਢਿੱਡ ਚ ਗੈਸ ਨਹੀਂ
ਯਾਰ, ਇੱਕ ਦਿਨ ਹਨਾ ਲੈਟਰਿੰਗ ਨਾ ਆਵੇ ਤਾਂ ਭੈਣ ਚ ਦੂਜੇ ਦਿਨ ਤਾਂ ਦਰਦ ਇੰਨਾ ਹੁੰਦਾ ਵਾ। ਇਹ ਕਿੱਦਾਂ ਫਿਰਦਾ ਵਾ? ਹੈ ਓਏ?
ਦੱਸ ਹੀ ਨਹੀਂ ਸਕਦੇ ਬਾਈ ਤੁਹਾਨੂੰ ਕਿੱਦਾਂ ਫਿਰਦੇ ਆ।
ਦੱਸ ਹੀ ਨਹੀਂ ਸਕਦੇ।
ਦੱਸ ਫਿਰ।
ਜ਼ੋਰ ਲਾ ਲਾ ਕੇ ਹੰਬੇ ਪਏ ਆ।
ਭੈਣ ਦਾ ਲੇਂਡਾ ਵੀ ਇਦਾਂ ਦਾ ਹੋਣਾ, ਭਾਵੇਂ ਸਿਰ ਪਾੜ ਜੇ। ਹੋਰ ਇੰਨਾ ਸਖਤ ਹੋਣਾ।
ਪਾਸੇ ਹੋਇਓ ਉਦੋਂ ਤਾਂ ਬੇਹੋਸ਼ ਕਰ।
ਐਟ ਵਰਗਾ।
ਐਟ ਵਰਗਾ ਜੁਗਾੜ ਹੋਣਾ। ਭੈਣ ਦੀ ਆ।
ਪੂਰੀ ਹੱਟੀ ਬਣ ਜਾਣੀ।
ਬਾਈ, ਤੁਸੀਂ ਦੱਸਿਓ ਕਮੈਂਟ ਕਰਕੇ ਵੀ ਆ ਗਲਗਾਂਦਰਾਂ ਤੇ ਦੁੱਧ ਨਾਲ ਕਬਜੀ ਹਟ ਜਾਂਦੀ ਆ।
ਕੋਈ ਟੱਟੀ ਆਉਂਦੀ ਹੈ ਜਾਂ ਨਹੀਂ ਆਉਂਦੀ?
ਇਹਦਾ ਜ਼ਿਆਦਾ ਵੈਦਾਂ ਨੂੰ ਪਤਾ ਹੋਊ ਜਾਂ ਡਾਕਟਰਾਂ ਨੂੰ ਪਤਾ ਹੋਊ।
ਦਰਸ਼ਨ ਚਾਚੇ ਨੂੰ ਫੋਨ ਲਾਉਂਦੇ ਆ।
ਆਹੋ, ਦੱਸਿਆ ਸੀਗਾ ਉਹਨੇ, ਮਾਮਾ ਕਹਿੰਦਾ ਸਹੀ ਆ।
ਬਸ ਹੁਣ ਭੱਜਣ ਨੂੰ ਤਿਆਰੀ ਕਰ ਲਈ ਇਧਰ ਘਰ ਨੂੰ।
ਅੱਧੇ ਘੰਟੇ ਚ।
ਤੇ ਬਜਾਣੇ ਕਿ ਧਿਆਨ ਨਾਲ ਇੱਧਰ ਖੱਤੇ ਸੁੱਕੇ 'ਚ ਖੜ ਜੀ, ਕਿਉਂਕਿ ਨਾ ਆੜ ਚੋਂ ਡਿੱਗ ਵੀ ਸਕਦਾ ਤੈਂ। ਠੀਕ ਹੈ, ਪਹਿਲੇ ਸੁੱਕੇ ਥਾਂ ਤੇ ਖੜ ਜਾ।
ਆਂਟ ਤੇ ਡਿੱਗ ਕੇ ਲੀਂਡਾ ਵੀ ਮਾਰਾ
ਚਾਚਾ, ਮੇਰੀ ਗੱਲ ਸੁਣ।
ਹੋਰ ਇੱਥੇ ਨਹੀਂ।
ਚਾਚਾ, ਵਿੱਚ ਨਿਕਲ ਸਕਦੀ ਆ, ਵਿੱਚ ਨਿਕਲ ਸਕਦੀ ਆ ਚਾਚਾ, ਭੱਜਣੀ।
ਨਹੀਂ, ਨਹੀਂ।
ਨਹੀਂ ਭਰਾਵਾ।
ਉਹ ਵਿੱਚ ਨਿਕਲ ਸਕਦੀ ਆ।
ਇਹ ਕਹਿ ਆਂਟ ਤੇ ਪੈਰ ਤਿਲਕਣ ਨਾਲ ਸਮਾਨ ਬਾਹਰ ਆ ਵੀ ਆ ਸਕਦਾ ਹੈ।
ਨਹੀਂ, ਕੰਮ ਜ਼ਿਆਦਾ ਹੀ ਨਾ ਖਰਾਬ ਹੋ ਜੇ।
ਉਹ ਨਹੀਂ ਹੁੰਦਾ ਗਲੰਦ ਦਾ।
ਗਲਗੰਦ ਦਾ ਨਹੀਂ।
ਓਵਰਲੋਡ ਹੋਇਆ ਪਿਆ ਵਾ, ਓਵਰਲੋਡ ਹੋ ਗਿਆ, ਓਵਰਲੋਡ। ਤਾਈਓ ਮੈਂ ਰੋਟੀ ਖਾ ਰਿਹਾ।
ਓਵਰਲੋਡ ਹੋ ਜਾਣਾ।
ਨਹੀਂ ਤਾਂ
ਸਾਲਾ ਇੰਨਾ ਪਾਉਂ ਕਿੱਥੇ ਮੈਂ?
ਟੈਂਕੀ ਫੁੱਲ ਹੋਈ ਪਈ ਹੈ ਜਾਣੀ ਦੀ।
ਸਾਡਾ ਬੰਦ ਵਿੱਚ ਭਾਜੀ ਬਹੁਤ ਜਗ੍ਹਾ ਪਰ ਸਮੈਲ।